ਆਪ ਜੀ ਦਾ ਸਾਰਿਆਂ ਦੇ Punjabi Visha (ਪੰਜਾਬੀ ਵਿਸ਼ਾ) ਚੈਨਲ ਉੱਤੇ ਬਹੁਤ-ਬਹੁਤ ਸਵਾਗਤ। ਅੱਜ ਅਸੀਂ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਹੋਰਾਂ ਦੀ ਕਵਿਤਾ ਫ਼ਕੀਰ ਦੀ ਸਦਾ ਬਾਰੇ ਪੜ੍ਹਾਂਗੇ। ਇਸ ਵਿੱਚ ਕਵੀ ਇੱਕ ਫ਼ਕੀਰ ਦੇ ਰੂਪ ਵਿੱਚ ਮਨੁੱਖਾਂ ਨੂੰ ਦੇਣ, ਵੰਡਣ, ਖੁਆਣ, ਜਿਉਣ ਦੇਣ ਅਤੇ ਪਿਆਰ, ਉੱਦਮ ਤੇ ਖੁਸ਼ੀਆਂ ਵੰਡਣ ਦਾ ਉਪਦੇਸ਼ ਦਿੰਦਾ ਹੋਇਆ ਕਹਿੰਦਾ ਹੈ ਕਿ ਇਸ ਤਰ੍ਹਾਂ ਕਰਨ ਨਾਲ ਉਹ ਰੱਬ ਦੀਆਂ ਮਿਹਰਾਂ ਤੇ ਬਖਸ਼ਿਸ਼ਾਂ ਦੇ ਪਾਤਰ ਬਣਨਗੇ। ਦਿਓਗੇ ਕਿ ਵਧੋਗੇ, ਵੰਡੋ ਨਾ ਮੁੱਕੇਗਾ, ਖੁਆਓ ਕਿ ਖਾਓਗੇ, ਜਿਉਣ ਦਿਓ ਕਿ ਜੀਵੋਗੇ, ਗੱਫੇ ਦੇ ਭਰ ਭਰ ਬਾਟੇ, ਪਿਆਰ ਦੇ, ਉੱਦਮ ਦੇ, ਖੁਸ਼ੀ ਦੇ, ਖੇੜੇ ਦੇ, ਗੁਆਂਢੀਆਂ ਨੂੰ, ਯਾਰਾਂ ਨੂੰ, ਗੈਰਾਂ ਨੂੰ, ਨਾ ਮਹਿਰਮਾਂ ਨੂੰ। ਕਵੀ ਫ਼ਕੀਰ ਦੇ ਰੂਪ ਵਿੱਚ ਪੁਕਾਰ ਕਰਦਾ ਹੋਇਆ ਲੋਕਾਂ ਨੂੰ ਕਹਿੰਦਾ ਹੈ ਕਿ ਉਹ ਜੋ ਕੁਝ ਵੀ ਦੂਜਿਆਂ ਨੂੰ ਦੇ ਸਕਦੇ ਨੇ ਦੇਣ, ਇਸ ਨਾਲ ਉਹਨਾਂ ਦੀ ਧਨ ਸੰਪਤੀ ਵਿੱਚ ਹੋਰ ਵਾਧਾ ਹੋਵੇਗਾ। ਉਹ ਜੋ ਕੁਝ ਵੀ ਦੂਜਿਆਂ ਵਿੱਚ ਵੰਡ ਸਕਦੇ ਨੇ ਵੰਡ ਦੇਣ, ਇਸ ਤਰ੍ਹਾਂ ਵੰਡਦਿਆਂ ਵੰਡਦਿਆਂ ਉਹਨਾਂ ਦਾ ਕੁਝ ਵੀ ਮੁੱਕੇਗਾ ਨਹੀਂ। ਉਹ ਜਿੰਨਾ ਵੀ ਦੂਜਿਆਂ ਨੂੰ ਖੁਆ ਸਕਦੇ ਨੇ ਖੁਆ ਦੇਣ, ਇਸ ਤਰ੍ਹਾਂ ਉਹਨਾਂ ਨੂੰ ਖਾਣ ਲਈ ਵੱਧ ਤੋਂ ਵੱਧ ਮਿਲੇਗਾ। ਉਹ ਦੂਜਿਆਂ ਨੂੰ ਜਿਉਣ ਦੇਣ ਤੇ ਉਹਨਾਂ ਦੀ ਜ਼ਿੰਦਗੀ ਵਿੱਚ ਕੋਈ ਖਲਲ ਨਾ ਪਾਉਣ, ਇਸ ਤਰ੍ਹਾਂ ਉਹਨਾਂ ਦਾ ਜੀਵਨ ਵੀ ਸੌਖਾ ਤੇ ਆਨੰਦਪੂਰਨ ਹੋਵੇਗਾ। ਉਹਨਾਂ ਨੂੰ ਚਾਹੀਦਾ ਹੈ ਕਿ ਉਹ ਗੁਆਂਢੀਆਂ, ਮਿੱਤਰਾਂ, ਪਰਾਇਆਂ, ਓਪਰਿਆਂ ਨੂੰ ਪਿਆਰ, ਉੱਦਮ, ਖੁਸ਼ੀ ਤੇ ਖੇੜੇ ਦੇ ਬਾਟੇ ਭਰ ਭਰ ਵੰਡਣ। ਇਸ ਦੇ ਬਦਲੇ ਵਿੱਚ ਉਹਨਾਂ ਨੂੰ ਰੱਬ ਦੀਆਂ ਰਹਿਮਤਾਂ ਤੇ ਬਖਸ਼ਿਸ਼ਾਂ ਪ੍ਰਾਪਤ ਹੋਣਗੀਆਂ ਤੇ ਸਭ ਦਾ ਰੱਬ ਭੰਡਾਰ ਖੋਲ੍ਹ ਦੇਵੇਗਾ ਤੁਹਾਡੇ ਲਈ ਰਹਿਮਤਾਂ ਦੇ, ਰਹਿਮਤਾਂ ਦੇ, ਬਖਸ਼ਿਸ਼ਾਂ ਦੇ, ਤੇ ਸਦਾ ਰਹੇਗਾ ਤੁਹਾਨੂੰ ਛਤਰ ਛਾਇਆ ਹੇਠ ਆਪਣੀ। ਕਵੀ ਮਨੁੱਖ ਨੂੰ ਕਹਿੰਦਾ ਹੈ ਕਿ ਜੇਕਰ ਉਹ ਦਾਨ ਦੇਣ, ਵੰਡਣ, ਦੂਜਿਆਂ ਨੂੰ ਜਿਉਣ ਦੇਣ, ਆਪਣੀ ਜਿਉਣ ਵਿਧੀ ਦਾ ਅੰਗ ਬਣਾ ਲੈਣਗੇ ਅਤੇ ਗੁਆਂਢੀਆਂ, ਮਿੱਤਰਾਂ, ਪਰਾਇਆਂ ਤੇ ਓਪਰਿਆਂ ਵਿੱਚ ਪਿਆਰ, ਉੱਦਮ, ਖੁਸ਼ੀ, ਖੇੜੇ ਵੰਡਣਗੇ, ਤਾਂ ਸਭ ਦਾ ਸਾਂਝਾ ਰੱਬ ਉਹਨਾਂ ਲਈ ਆਪਣੀ ਦਇਆ, ਰਹਿਮਤਾਂ ਦੇ ਦਾਤਾ ਦੇ ਭੰਡਾਰ ਖੋਲ੍ਹ ਦੇਵੇਗਾ ਅਤੇ ਹਮੇਸ਼ਾ ਉਹਨਾਂ ਨੂੰ ਆਪਣੀ ਨਜ਼ਰ ਹੇਠ ਤੇ ਰਖਵਾਲੀ ਵਿੱਚ ਰੱਖੇਗਾ। ਇਸ ਤਰ੍ਹਾਂ ਰੱਬ ਸਦਾ ਉਹਨਾਂ ਦਾ ਬਣ ਕੇ ਸਦਾ ਉਹਨਾਂ ਦੇ ਅੰਗ ਸੰਗ ਰਹੇਗਾ। ਕੇਂਦਰੀ ਭਾਵ: ਜੇਕਰ ਲੋਕ ਦੂਜਿਆਂ ਨੂੰ ਦਾਨ ਦੇਣ, ਵੰਡ ਕੇ ਖਾਣ ਤੇ ਜਿਉਣ ਦੇਣ ਨੂੰ ਆਪਣੀ ਜਿਉਣ ਵਿਧੀ ਦਾ ਅੰਗ ਬਣਾ ਲੈਣ ਅਤੇ ਉਹਨਾਂ ਵਿੱਚ ਪਿਆਰ, ਉੱਦਮ ਤੇ ਖੇੜਾ ਵੰਡਣ, ਤਾਂ ਰੱਬ ਉਹਨਾਂ ਲਈ ਰਹਿਮਤਾਂ ਤੇ ਬਖਸ਼ਿਸ਼ਾਂ ਦੇ ਭੰਡਾਰ ਖੋਲ੍ਹਣ ਤੋਂ ਇਲਾਵਾ ਉਹਨਾਂ ਨੂੰ ਆਪਣੀ ਛਤਰ ਛਾਇਆ ਹੇਠ ਵੀ ਰੱਖਦਾ ਹੈ। ਧੰਨਵਾਦ।